ਚੇਅਰਮੈਨ ਸ੍ਰੀ ਰਮਨ ਬਹਿਲ ਦੇ ਯਤਨਾਂ ਸਦਕਾ ਵਿਧਾਨ ਸਭਾ ਹਲਕਾ ਗੁਰਦਾਸਪੁਰ ਦੇ ਵਿਕਾਸ ਕਾਰਜਾਂ ਨੂੰ ਨਵੀਂ ਗਤੀ ਮਿਲੀ ਹੈ। ਵਿਕਾਸ ਕਾਰਜਾਂ ਦੀ ਲੜੀ ਨੂੰ ਅੱਗੇ ਵਧਾਉਂਦੇ ਹੋਏ Punjab ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ੍ਰੀ ਰਮਨ ਬਹਿਲ ਨੇ ਗੁਰਦਾਸਪੁਰ ਪੰਡੋਰੀ ਰੋਡ ਤੇ ਵੇਰਕਾ ਮਿਲਕ ਪਲਾਂਟ ਤੱਕ ਬਣਨ ਵਾਲੀ ਸੜਕ ਦਾ ਨੀਂਹ ਪੱਥਰ ਰੱਖਿਆ। ਗੁਰਦਾਸਪੁਰ ਸ਼ਹਿਰ ਦੇ 670 ਸਿਟੀ ਪ੍ਰਮੋਸ਼ਨ ਦੀ ਮੁਰੰਮਤ ਉੱਪਰ 32 ਲੱਖ ਰੁਪਏ ਦੀ ਲਾਗਤ ਆਵੇਗੀ। ਸੜਕ ਦਾ ਨੀਂਹ ਪੱਥਰ ਰੱਖਣ ਮੌਕੇ ਉਹਨਾਂ ਨਾਲ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਉੱਘੇ ਜਨਤਕ ਆਗੂ ਸ਼੍ਰੀ ਸ਼ਮਸ਼ੇਰ ਸਿੰਘ ਵੀ ਮੌਜੂਦ ਰਹੇ।
ਬੜਾ ਇੱਕ ਮੈਂ ਸਮਝਦਾ ਖੁਸ਼ੀ ਦਾ ਮੁਕਾਮ ਹੈ। ਇਸ ਇਲਾਕੇ ਦੇ ਲੋਕਾਂ ਦੀ ਬਹੁਤ ਪੁਰਾਣੀ ਮੰਗ ਸੀਗੀ ਔਰ ਲੋਕ ਬਹੁਤ ਮੁਸ਼ਕਲ ਦੇ ਵਿੱਚ ਸੀਗੇ। ਇਹ ਸੜਕ ਜਿਹੜੀ ਪੰਡੋਰੀ ਰੋਡ ਤੋਂ ਮਿਲਕ ਪਲਾਂਟ ਤੱਕ ਪਹੁੰਚਦੀ ਆ, 700 ਮੀਟਰ ਦੇ ਕਰੀਬ ਇਹ ਸੜਕ ਆ, 18 ਫੁੱਟ ਚੌੜੀ ਬਣੂਗੀ ਔਰ ਇਹਦੇ ਤੇ 33 ਲੱਖ ਰੁਪਇਆ ਖਰਚ ਆਊਗਾ। ਉਹਦੇ ਨਾਲ ਆਹ ਸਾਡੇ ਸ਼ਹਿਰ ਦਾ ਐਂਟਰੈਂਸ ਆ ਔਰ ਇੱਥੇ ਬਹੁਤ ਸਾਰੇ ਲੋਕਾਂ ਨੇ ਵੱਡੀਆਂ ਇਨਵੈਸਟਮੈਂਟਾਂ ਕਰਕੇ ਆਪਣੇ ਕਾਰੋਬਾਰ ਹੋਟਲ ਦੀ ਸ਼ਕਲ 'ਚ, ਰੈਸਟੋਰੈਂਟ ਦੀ ਸ਼ਕਲ 'ਚ ਚਲਾਏ ਨੇ ਔਰ ਇੱਥੇ ਸੀਵਰੇਜ ਪੈਣ ਕਰਕੇ ਇਹ ਵੀ ਸੜਕ ਬਹੁਤ ਖਰਾਬ ਸੀਗੀ। 10 ਫੁੱਟ ਅਸੀਂ ਇਹ ਵੀ ਜਿਹੜੀ ਆ 670 ਮੀਟਰ ਇੱਥੋਂ ਉਹ ਵੀ ਬਣੇਗੀ ਔਰ 32 ਲੱਖ ਰੁਪਈਆ ਉਹਦੇ ਤੇ ਖਰਚ ਆਊਗਾ। ਸੋ ਇਹ ਦੋਵੇਂ ਰਲਾ ਕੇ 65 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਦੋਨੋਂ ਸੜਕਾਂ ਜਿਹੜੀਆਂ ਨੇ ਇਹ ਤਿਆਰ ਹੋ ਰਹੀਆਂ ਨੇ। ਮੈਂ ਸਮਝਦਾ ਵੀ ਇਹ PWD ਮਹਿਕਮੇ ਦੀ ਇੱਕ ਚੰਗੀ ਉਪਲਬਧੀ ਵੀ ਆ ਔਰ ਸਾਡੇ ਵਿੱਚ ਸਾਡੇ ਐਗਜ਼ੈਕਟਿਵ ਇੰਜੀਨੀਅਰ ਜਤਿੰਦਰ ਮੋਹਨ ਜੀ ਵੀ ਨੇ, ਲਖਵੀਰ ਸਿੰਘ ਹੋਣੀ ਜੇਈ ਨੇ। ਮੇਰੀ ਇੱਕੋ ਹੀ ਗੁਜ਼ਾਰਿਸ਼ ਆ ਕਿ ਕੋਸ਼ਿਸ਼ ਕਰਿਓ ਵੀ ਕੁਆਲਿਟੀ ਆਫ ਵਰਕ ਜਿਹੜਾ ਉਹ ਬਹੁਤ ਵਧੀਆ ਹੋਵੇ। ਅੱਜ ਇਸ ਗੱਲ ਦੀ ਵੀ ਖੁਸ਼ੀ ਆ ਕਿ ਸਾਡੇ ਦੀਨਾਨਗਰ ਹਲਕੇ ਤੋਂ ਇੰਚਾਰਜ ਸ਼ਮਸ਼ੇਰ ਜੀ ਅੱਜ ਉਹ ਵੀ ਇੱਥੇ ਵਿਰਾਜਮਾਨ ਨੇ ਔਰ ਇਹਨਾਂ ਨੂੰ ਵੀ ਇੱਥੋਂ ਦੇ ਲੋਕਾਂ ਨੇ ਮਿਲ ਕੇ ਪੁਰਜ਼ੋਰ ਮੰਗ ਕੀਤੀ ਸੀਗੀ ਵੀ ਇਹ ਚੀਜ਼ਾਂ ਬਣਨੀਆਂ ਚਾਹੀਦੀਆਂ ਨੇ ਔਰ ਇਹਨਾਂ ਨੇ ਵੀ ਇਸ ਗੱਲ ਉੱਪਰ ਵੀ ਗੱਲ ਕੀਤੀ, ਮੈਂ ਵੀ ਕੀਤੀ। ਸੋ ਸਰਕਾਰ ਨੇ ਅੱਜ ਇਸ ਗੱਲ ਨੂੰ ਪੂਰੀ ਕੀਤਾ। ਮੈਂ ਇੱਕੋ ਹੀ ਗੱਲ ਬੇਨਤੀ ਕਰੂੰਗਾ ਕਿ ਅੱਜ ਜਿਹੜੀ Punjab ਦੇ ਵਿੱਚ ਬਦਲਾਅ ਆਇਆ ਔਰ Aam Aadmi Party ਦੀ ਸਰਕਾਰ ਬਣੀ ਆ, ਉਹਦਾ ਮਨੋਰਥ ਇੱਕੋ ਹੀ ਆ ਵੀ Punjab ਦੇ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀ ਆ ਸਹੂਲਤ ਦੇਣੀ ਆ ਔਰ ਉਸ ਕਦਮ ਦੇ ਵਿੱਚ Punjab ਦੇ ਲੋਕਾਂ ਦੇ ਹਰ ਸਫੀਅਰ ਦੇ ਵਿੱਚ ਸਰਕਾਰ ਜਿਹੜੀ ਆ ਉਹ ਉਹਨਾਂ ਦੇ ਜੀਵਨ ਸਤਰ ਉੱਚਾ ਚੁੱਕਣ ਲਈ ਉਹਨਾਂ ਨੂੰ ਬਣਦੀ ਸਹੂਲਤਾਂ ਜਿਹੜੀਆਂ ਨੇ ਉਹ ਦੇ ਰਹੀ ਆ। ਔਰ ਮੈਂ ਅੱਜ ਇਸ ਮੁਕਾਮ ਤੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਜਿਹੜੇ PWD minister ਨੇ ETO ਸਾਹਿਬ ਹਰਭਜਨ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ। ਪਿਛਲੇ ਦਿਨਾਂ ਨੂੰ ਉਹਨਾਂ ਨੂੰ ਮੈਂ ਮਿਲ ਕੇ ਵੀ ਆਇਆ, ਉਹਨਾਂ ਨੂੰ ਗੁਰਦਾਸਪੁਰ ਦੇ ਇਲਾਕੇ ਦੀ ਹੋਰ ਵੀ ਗੱਲ ਕੀਤੀ ਆ। ਉਹਨਾਂ ਦਾ ਵੀ ਧੰਨਵਾਦ ਵੀ ਇਹ ਪੈਸਾ ਜਿਹੜਾ ਉਹਨਾਂ ਨੇ ਅਲਾਟ ਕਰਕੇ ਇਹ ਜਿਹੜਾ ਕੰਮ ਹੈ ਸ਼ੁਰੂ ਕਰਾਇਆ। ਔਰ ਇਹ ਸੜਕ ਬਣਨ ਦੇ ਨਾਲ ਬਹੁਤ ਸਾਰੇ ਕਾਰੋਬਾਰ ਇੱਥੇ ਨੇ।
ਆ ਹੀਰਾਮਣੀ ਜੀ ਇੱਥੇ ਖੜੇ ਨੇ, ਇਹਨਾਂ ਦਾ ਭੱਠਾ ਇੱਥੇ ਆ। ਲੋਕਾਂ ਨੂੰ ਮੁਸ਼ਕਲ ਹੁੰਦੀ ਸੀਗੀ, ਟਰਾਂਸਪੋਰਟੇਸ਼ਨ ਸੀ। ਘਰ ਬਹੁਤ ਸੋਹਣੇ ਲੋਕਾਂ ਨੇ ਬਣਾਏ ਨੇ, ਉਹਨਾਂ ਘਰਾਂ ਦੇ ਵਿੱਚ ਮੁਸ਼ਕਲ ਆ ਰਹੀ ਸੀ। ਸੋ ਅਕਾਲ ਪੁਰਖ ਕਿਰਪਾ ਕਰੇ, ਅੱਜ ਹੀ ਕੰਮ ਸ਼ੁਰੂ ਹੋ ਗਿਆ ਔਰ ਬਹੁਤ ਜਲਦੀ ਮੈਂ ਬੇਨਤੀ ਕਰੂੰਗਾ PWD ਦੇ ਆਫਿਸ ਸਾਹਿਬਾਨ ਨੂੰ ਕਿ ਇਹਨੂੰ ਪਹਿਲ ਦੇ ਆਧਾਰ ਤੇ ਜਲਦੀ ਤੋਂ ਜਲਦੀ ਜਿਹੜਾ ਕੰਮ ਹੈ, ਇਹਨੂੰ ਕੰਪਲੀਟ ਕੀਤਾ ਜਾਵੇ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਹ ਜਿਹੜਾ ਚੌਂਕ ਹੈ, ਸ਼ਹਿਰ ਗੁਰਦਾਸਪੁਰ ਦਾ ਐਂਟਰੈਂਸ ਦਾ ਚੌਂਕ ਹੈ ਔਰ ਕਾਫੀ ਸਮੇਂ ਤੋਂ ਇਹਨੂੰ ਰਿਪੇਅਰ ਕਰਨ ਦੀ ਲੋੜ ਸੀ। ਜਿਵੇਂ ਕਿ ਬਹਿਲ ਸਾਹਿਬ ਨੇ ਦੱਸਿਆ ਹੈ ਕਿ ਇਹ ਜਿਹੜਾ ਪੰਡੋਰੀ ਰੋਡ ਨੂੰ ਟੱਚ ਕਰਦਾ, ਮੇਨ ਹਾਈਵੇ ਨੂੰ ਟੱਚ ਕਰਦਾ, ਔਰ ਇੱਥੇ ਵੀ ਕਾਫੀ ਲੋਕਾਂ ਦੀ ਮੰਗ ਸੀ, ਕਿਉਂਕਿ ਸਾਰਾ ਦੀਨਾਨਗਰ ਔਰ ਗੁਰਦਾਸਪੁਰ ਦਾ ਜੁਆਇੰਟ ਇੱਥੇ ਪੈਂਦਾ ਹੈ ਔਰ ਲੋਕਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਸੀ। ਸੋ ਬਹਿਲ ਸਾਹਿਬ ਨੇ ਬਹੁਤ ਵੱਡੀ ਇੱਕ ਮਿਹਨਤ ਕਰਕੇ ਇਸ ਪ੍ਰੋਜੈਕਟ ਨੂੰ ਜਿਹੜਾ ਪੂਰਾ ਕਰਾਇਆ ਔਰ ਗੁਰਦਾਸਪੁਰ ਦੇ ਲੋਕਾਂ ਨੂੰ, ਜਿਹੜੇ ਇਸ ਇਲਾਕੇ ਦੇ ਲੋਕ ਨੇ, ਮੈਂ ਚਾਹੁੰਦਾ ਜੇ ਸ਼ਹਿਰ ਦਾ ਇੱਕ ਐਂਟਰੈਂਸ ਚੰਗਾ ਹੋਵੇ, ਉਹਦਾ ਮੱਥਾ ਚੰਗਾ ਹੋਵੇ, ਤਾਂ ਲੋਕ ਵੀ ਖੁਸ਼ ਰਹਿੰਦੇ ਨੇ। ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ PWD ਮਹਿਕਮੇ ਦੁਆਰਾ ਜਿਹੜਾ ਸ਼ਹਿਰ ਦਾ ਐਂਟਰੈਂਸ ਨੂੰ ਬਾਖੂਬੀ ਇਹ ਸਵਾਰਿਆ ਜਾ ਰਿਹਾ ਹੈ ਔਰ ਮੈਨੂੰ ਲੱਗਦਾ ਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਬਿਲਕੁਲ ਚਮਕੇਗਾ ਔਰ ਆਮ ਸ਼ਹਿਰੀਆਂ ਨੂੰ ਪ੍ਰਾਊਡ ਵੀ ਹੋਏਗਾ, ਇੱਕ ਮਾਣ ਵੀ ਮਹਿਸੂਸ ਹੋਏਗਾ ਕਿ ਗੁਰਦਾਸਪੁਰ ਦੀ ਜਿਹੜੀ ਦਿੱਖ ਹੈ, ਉਹ ਬਦਲੀ ਜਾ ਰਹੀ ਹੈ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।